Operation Sindoor ਤੋਂ ਬਾਅਦ ਇਸ ਵੇਲੇ ਬਹੁਤ ਸਾਰੇ ਸਵਾਲ ਬਰਕਰਾਰ ਨੇ, ਖਾਸ ਤੌਰ ਦੇ ਉੱਤੇ ਕਿ ਦੁਬਾਰਾ ਇਹੋ ਜਿਹਾ ਆਪਰੇਸ਼ਨ ਅਮਲ ਦੇ ਵਿੱਚ ਲਿਆਂਦਾ ਜਾਵੇਗਾ, ਕਿਉਂਕਿ ਉਹੀ ਇੱਕ ਟਵੀਟ ਸਰਕੂਲੇਟ ਕਰ ਰਿਹਾ ਹੈ ਆਰਮੀ ਅਫੀਸ਼ੀਅਲ ਦਾ, ਜਿਹਦੇ ਵਿੱਚ ਕਿਹਾ ਕਿ ਪਿਕਚਰ ਅਜੇ ਬਾਕੀ ਹੈ। ਕੀ ਕੁਝ ਹੋਣ ਵਾਲਾ ਹੈ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਅੱਜ ਦੁਬਾਰਾ ਮੌਜੂਦ ਨੇ Colonel ਬਲਬੀਰ ਸਿੰਘ ਜੀ। Colonel ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
Colonel ਸਾਹਿਬ, ਸਵਾਲ ਇਹੀ ਹੈ ਕਿ ਇੱਕ ਪਾਸੇ Operation Sindoor ਹੋ ਹਟਿਆ ਹੈ, ਉਹਦਾ ਆਫਟਰਮੈਥ ਚੱਲਦਾ ਪਿਆ ਹੈ, ਹਾਲਾਤ ਕਰੂਸ਼ੀਅਲ ਨੇ, ਪਰ ਕੀ ਇਹੋ ਜਿਹਾ ਹਮਲਾ ਦੁਬਾਰਾ ਭਾਰਤ ਕਰ ਸਕਦਾ ਹੈ ਪਾਕਿਸਤਾਨ ਦੇ ਉੱਤੇ?
ਅ, ਦੇਖੋ, ਅ, ਪਿਛਲੀ ਗੱਲਬਾਤ 'ਚ ਅਸੀਂ ਕਿਹਾ ਸੀ ਕਿ Operation Sindoor ਜਿਹੜਾ ਹੈ, ਉਹ ਨੌ ਟਿਕਾਣਿਆਂ ਤੇ ਟੈਰਰਿਸਟ ਦੇ ਹਮਲਾ ਕਰਨ ਦੇ ਬਾਅਦ ਖਤਮ ਨਹੀਂ ਹੋ ਗਿਆ। ਇਹਦਾ ਮਤਲਬ ਨਹੀਂ ਹੈ ਕਿ ਉੱਤੇ ਹਮਲਾ ਕਰਕੇ ਭਾਰਤ ਸਰਕਾਰ ਨੇ ਆਪਣੇ ਹੱਥ ਸਾਫ਼ ਕਰ ਲਏ ਕਿ ਬਸ ਅਸੀਂ ਬਦਲਾ ਲੈ ਲਿਆ, ਹੁਣ ਕੋਈ ਗੱਲ ਨਹੀਂ ਬਈ, ਤੇ ਇਹ ਕੰਮ ਜਿਹੜਾ ਖਤਮ ਹੋ ਗਿਆ। ਨਹੀਂ, it is a continuous process. ਜੇ ਉਹਨਾਂ ਨੂੰ ਹੋਰ ਐਕਟੀਵਿਟੀ, ਜਿੱਦਾਂ ਅੱਜ ਦੀ ਨਿਊਜ਼ ਹੈਗੀ ਆ, ਸਰਕਾਰ ਦੀ ਵੀ ਨਿਊਜ਼ ਹੈਗੀ ਆ ਕਿ ਟੋਟਲ ਇੱਕੀ ਮਿਲੀਟੈਂਟ ਟਿਕਾਣੇ ਹੈਗੇ ਆ ਪਾਕਿਸਤਾਨ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਅਸੀਂ ਨੌ ਨੂੰ ਤਬਾਹ ਕੀਤਾ ਤੇ ਬਾਕੀ ਬਾਰਾਂ ਰਹਿੰਦੇ ਹੈਗੇ ਆ, ਤੇ ਉਹਨਾਂ ਦੇ ਉੱਤੇ ਜਿਹੜੀ ਹੈਗੀ ਆ ਉਹਨਾਂ ਦੀ ਐਕਟੀਵਿਟੀ ਤੇ ਉਹਦੇ ਤੇ ਅਬਜ਼ਰਵੇਸ਼ਨ ਹੈਗੀ ਆ। ਅੱਜ ਸਵੇਰੇ ਜਦੋਂ ਅਸੀਂ ਨਿਊਜ਼ ਦੇਖ ਰਹੇ ਸੀ ਤੇ ਪਤਾ ਲੱਗਾ ਕਿ ਪਾਕਿਸਤਾਨ ਦੇ ਵਿੱਚ ਲਾਹੌਰ ਦੇ ਕੋਲ ਇੱਕ ਧਮਾਕਾ ਹੋਇਆ ਤੇ ਉਹਨਾਂ ਦੀ ਜਨਤਾ ਦੀ ਵੀ ਇੰਟਰਵਿਊ ਆ ਰਹੀ ਸੀ, ਕੋਈ ਕਹਿੰਦਾ ਮਿਸਾਈਲ, ਕੋਈ ਕਹਿੰਦਾ ਡਰੋਨ, ਪਰ ਉੱਥੇ ਪਾਕਿਸਤਾਨ ਆਪਣੀ ਜਿਹੜੀ ਆ ਮੌਕ ਡਰਿਲ ਕਰ ਰਹੇ ਸੀ ਤਾਂ ਕਿ ਲੋਕਾਂ ਨੂੰ ਅਵੇਅਰ ਕਰਨ ਵਾਸਤੇ, ਦੱਸਣ ਵਾਸਤੇ ਕਿ ਬਈ ਆਪਾਂ ਵੀ ਬਿਲਕੁਲ ਤਿਆਰ ਹਾਂ ਤੇ ਅਸੀਂ ਇਹ ਪ੍ਰੈਕਟਿਸ ਕਰ ਰਹੇ ਹਾਂ। ਤੇ ਅਸੀਂ ਮਹਿਸੂਸ ਕੀਤਾ ਕਿ ਜਿਹੜੇ ਇਹ ਆਪਣੇ ਉੱਥੇ ਡਰੋਨ ਚਲਾਉਣ ਦੀ ਜਾਂ ਉਹਨਾਂ ਨੂੰ ਉਡਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਇੱਕ ਡਰਿਲ ਕਰ ਰਹੇ ਸੀ, ਉਹਦੇ ਚੋਂ ਸ਼ਾਇਦ ਇਹਨਾਂ ਦੇ ਡਰੋਨ ਡਰੂਨ ਹੀ ਉੱਥੇ ਕਿਤੇ ਡਿੱਗ ਪਏ ਹੋਣ ਤੇ ਧਮਾਕਾ ਹੋਇਆ। ਲੇਕਿਨ ਜਿਹੜੀ ਅੱਜ ਦੀ ਲੇਟੈਸਟ ਖਬਰ ਹੈਗੀ ਆ, Operation Sindoor ਖਤਮ ਨਹੀਂ ਹੋਇਆ। ਜਿਹੜੀਆਂ ਕਿ ਮੈਂ ਹੁਣ ਵੀ ਨਿਊਜ਼ ਸੁਣ ਰਿਹਾ ਸੀ ਕਿ ਉਹਨਾਂ ਨੇ, ਸਾਡੀ ਸਰਕਾਰ ਨੇ ਹੈੱਡਕੁਆਟਰ, ਹੈੱਡਕੁਆਟਰ ਨਹੀਂ ਸੌਰੀ, ਐਚ ਕਿਊ ਨਾਈਨ, ਇਹ ਏਅਰ ਡਿਫੈਂਸ ਸਿਸਟਮ ਹੈਗਾ ਪਾਕਿਸਤਾਨ ਦਾ, ਜਿਹੜਾ ਉਹਨਾਂ ਨੇ ਤਬਾਹ ਕਰਤਾ ਹੈਗਾ। ਖਬਰਾਂ ਦੇ ਮੁਤਾਬਕ ਔਰ ਪਾਕਿਸਤਾਨੀਆਂ ਦੇ ਮੁਤਾਬਕ ਹੁਣ ਗੁਜਰਾਂਵਾਲਾ ਦੇ ਵਿੱਚ ਕੋਈ ਧਮਾਕਾ ਹੋਇਆ, ਕਰਾਚੀ 'ਚ ਹੋਇਆ ਤੇ ਲਾਹੌਰ 'ਚ ਹੋਇਆ, ਤੇ ਹੁਣ ਹੋਰ ਦੱਸ ਰਹੇ ਕਿ ਪੰਜ ਸੱਤ ਜਗ੍ਹਾ 'ਤੇ ਹੋਰ ਇਹੋ ਜਿਹੇ ਧਮਾਕੇ ਹੋਏ ਆ। ਮੈਂ ਸਮਝਦਾ ਜਿਹੜਾ ਆ ਐਚ ਕਿਊ ਨਾਈਨ ਏਅਰ ਡਿਫੈਂਸ ਤਬਾਹ ਕੀਤਾ ਗਿਆ ਹੈ, ਇਹ ਸਿੰਦੂਰ ਦਾ ਹੀ, Operation Sindoor ਦੀ ਹੀ ਇੱਕ ਐਕਸਟੈਂਸ਼ਨ ਹੈਗੇ ਆ ਜਿਹਦੇ ਅੰਦਰ ਇਹ ਹੋਇਆ ਹੈਗਾ। ਹੁਣ ਮਸਲਾ ਇਹ ਹੈਗਾ ਕਿ ਆਉਣ ਵਾਲੇ ਸਮੇਂ 'ਚ ਕੀ ਹੋਏਗਾ।
ਹੁਣ ਸਾਰੀਆਂ ਨਿਗਾਹਾਂ ਅਸੀਂ ਦੇਖ ਰਹੇ ਹਾਂ ਕਿ ਪਾਕਿਸਤਾਨ ਕੋਈ ਡਾਇਲੋਗ ਵਾਸਤੇ ਆਫਰ ਕਰਦਾ ਕਿ ਨਹੀਂ ਕਰਦਾ, ਕਿਉਂਕਿ ਜਿੰਨੀਆਂ ਉੱਤੇ ਸੈਂਕਸ਼ਨ ਲਾਈਆਂ, ਜਿੱਦਾਂ ਦੇ ਨੌ ਟਿਕਾਣੇ ਉਹਨਾਂ ਦੇ ਮਿਲੀਟੈਂਟ ਤੇ ਤਬਾਹ ਕੀਤੇ, ਤੇ ਉਹਦੀ ਤੇ ਕਮਰ ਟੁੱਟਣੀ ਚਾਹੀਦੀ ਹੈ। ਔਰ ਲੱਗਦਾ ਜਿੱਦਾਂ ਅਸੀਂ ਖਬਰਾਂ ਸੁਣ ਰਹੇ ਹਾਂ, ਜਿੱਦਾਂ ਅੱਜ ਪੇਪਰ 'ਚ ਵੀ ਆਇਆ, ਬਹੁਤ ਵਿਸਤਾਰ ਨਾਲ ਲਿਖਿਆ ਗਿਆ ਕਿ ਉਹਦੀ ਹਾਲਤ ਜਿਹੜੀ ਹੈ ਬਹੁਤ ਖਸਤਾ ਹੈ। ਪਰ ਕਿਉਂਕਿ ਉਹ ਇੱਕ ਇੱਦਾਂ ਦਾ ਦੇਸ਼ ਹੈਗਾ ਜਿਹੜਾ ਟੈਰਰਿਸਟ ਨੂੰ ਬੜਾਵਾ ਦਿੰਦਾ, ਉਹ ਇਸ ਨੂੰ ਤਸਲੀਮ ਕਰਨ ਵਾਸਤੇ ਤਿਆਰ ਨਹੀਂ। ਜੇ ਤਸਲੀਮ ਕਰਨ ਵਾਸਤੇ ਤਿਆਰ ਨਹੀਂ ਹੈਗਾ ਤੇ ਫਿਰ ਉਹ ਕੀ ਕਰੇਗਾ? ਕੁਛ ਨਾ ਕੁਛ ਇਹਦਾ ਜਵਾਬ ਦੇਵੇਗਾ। ਕਿਉਂ ਜਵਾਬ ਦੇਵੇਗਾ? ਕਿਉਂਕਿ ਉਹਦੀ ਜਨਤਾ ਖੜ੍ਹੀ ਹੈ, ਉਹ ਵੀ ਚਾਹੁੰਦੀ ਹੈ ਕਿ ਬਈ ਪਾਕਿਸਤਾਨ ਦੇ ਜਿਹੜੇ ਆਗੂ ਹੈ, ਜਿਹੜੇ ਲੀਡਰ ਹੈ, ਉਹ ਕੀ ਕਰ ਰਹੇ ਹੈਗੇ ਆ। ਲੇਕਿਨ ਕੁਛ ਜਿਹੜੇ ਧਮਾਕੇ ਮੈਂ ਹੁਣ ਦੇਖ ਰਿਹਾ, ਮੇਰੀ ਸੋਚ ਸਮਝ ਦੇ ਮੁਤਾਬਕ ਜਿਹੜੇ ਹੋ ਰਹੇ ਆ ਜਾਂ ਅੱਗੋਂ ਹੋ ਸਕਦਾ ਹੋਣ, ਇਹ ਬਲੋਚਿਸਤਾਨ ਜਾਂ ਅਫਗਾਨ ਵੱਲੋਂ ਹੋ ਸਕਦਾ, ਕਿਉਂਕਿ ਉਹਨਾਂ ਨੂੰ ਇੱਕ ਮੌਕਾ ਮਿਲ ਗਿਆ ਪਾਕਿਸਤਾਨ ਨੂੰ ਹੋਰ ਘੇਰਨ ਦਾ, ਕਿਉਂਕਿ ਇੱਕ ਤੇ ਸਾਡੇ ਨਾਲ ਉਹਦੀ ਚੱਲ ਹੀ ਰਹੀ ਹੈ, ਇੱਕ ਕਿਉਂਕਿ ਅਫਗਾਨ ਤੇ ਬਲੋਚਿਸਤਾਨ ਉਹਨਾਂ ਤੋਂ ਦੁਖੀ ਹੈਗਾ, ਉਹਨਾਂ ਨੂੰ ਵੀ ਮੌਕਾ ਮਿਲ ਗਿਆ। ਅਫਗਾਨਿਸਤਾਨ ਦੇ ਵੀ ਬੜੇ ਡੈਡਲੀ ਤਾਲਿਬਾਨ ਜਿਹੜੇ ਹੈਗੇ ਆ, ਉਹ ਵੀ ਇੱਕ ਇਹੋ ਜਿਹੀ ਐਕਟੀਵਿਟੀ ਕਰਦਾ। ਹੁਣ ਬਲੋਚਿਸਤਾਨ ਦੇ ਹੈਗੇ, ਉਹ ਵੀ ਤਾਂ ਚੁੱਪ ਕਰਕੇ ਨਹੀਂ ਬਹਿਣਗੇ, ਉਹਨਾਂ ਨੂੰ ਮੌਕਾ ਮਿਲ ਗਿਆ ਕਿ ਘੇਰੋ ਇਹਨੂੰ। ਕਿਉਂ? ਕਿਉਂਕਿ ਜਿਹੜੀ ਅੱਜ ਦੀ ਨਿਊਜ਼ ਹੈ ਤੇ ਕੱਲ੍ਹ ਦੀ ਨਿਊਜ਼ ਆ, ਉਹਦੇ ਮੁਤਾਬਕ ਆਰਮੀ ਦੇ ਵਿੱਚੋਂ ਅਗਰ ਪੈਂਹਠ, ਯਾਨੀ ਕਿ ਪੈਂਹਠ ਸੀਨੀਅਰ ਅਫਸਰ ਆਪਣੇ ਹੀ ਚੀਫ ਦੇ ਅਗੇਂਸਟ ਹੋ ਕੇ ਰੈਜ਼ਿਗਨੇਸ਼ਨ ਦਿੰਦੇ ਆ ਕਿ ਅਸੀਂ ਇਹਦੇ ਥੱਲੇ ਨੌਕਰੀ ਨਹੀਂ ਕਰਨੀ ਜਾਂ ਅਸੀਂ ਨੌਕਰੀ ਤੋਂ ਬਰਖਾਸਤ ਹੋ ਰਹੇ ਹਾਂ, ਅਸੀਂ ਨਹੀਂ ਕਰਨਾ ਚਾਹੁੰਦੇ, ਤੇ ਇਹ ਬੜੀ ਡਿਮੋਰਲਾਈਜ਼ਿੰਗ ਫੈਕਟਰ ਹੈਗਾ ਫੋਰਸਿਸ ਦਾ। ਔਰ ਪਤਾ ਨਹੀਂ ਕਿੰਨੇ ਕੁ ਹੋਰ ਹੋਣਗੇ ਉੱਥੇ। ਚੀਫ ਦੇ ਅਗੇਂਸਟ ਬਹੁਤ ਜ਼ਿਆਦਾ ਮੈਂ ਸਮਝਦਾ ਕਿ ਡਿਸਗਰੰਟਲਨੈਸ ਹੈਗੀ ਆ। ਇਸੇ ਤਰ੍ਹਾਂ ਹੀ ਸਰਕਾਰ ਦੇ ਅਗੇਂਸਟ ਹੈ, ਸ਼ਾਹਬਾਜ਼ ਸ਼ਰੀਫ ਜੀ ਹੈ, ਉਹਨਾਂ ਦੇ ਅਗੇਂਸਟ ਦੁਨੀਆ ਬੜੀ ਖੜ੍ਹੀ ਹੈ, ਉਹ ਦੇਖ ਰਹੇ ਵੀ ਇਹ ਕੀ ਕਰ ਰਿਹਾ। ਤੇ ਅਸੀਂ ਹੁਣ ਸਿਰਫ ਇਹ ਦੇਖ ਰਹੇ ਹੈਗੇ ਆ ਕਿ ਹੋਰ ਅਗੇ ਜਿਹੜੇ ਕੈਂਪ ਹੈਗੇ ਆ, ਉਹਦੇ ਤੇ ਇਹੋ ਜਿਹੀਆਂ ਅਗਰ ਐਕਟੀਵਿਟੀਆਂ ਹੈਗੀਆਂ, ਅਗਰ ਉਹ ਐਕਟਿਵ ਹੈਗੇ ਆ ਉਹਨਾਂ ਕੈਂਪਾਂ ਤੇ, ਤੇ ਬਾਕੀ ਬਾਰਾਂ ਕੈਂਪ ਵੀ ਤਬਾਹ ਕੀਤੇ ਜਾਣ। ਉਹਨਾਂ ਦਾ ਮੈਂ ਸਮਝਣਾ ਕਿ ਜਿਹੜਾ ਇਹਨਾਂ ਦਾ H Q nine air defence system ਤਬਾਹ ਕੀਤਾ ਗਿਆ, ਇਹ Operation Sindoor ਦੀ ਇੱਕ ਐਕਸਟੈਂਸ਼ਨ ਸੀ ਔਰ ਇਹ ਚਲਦੀ ਰਹੇਗੀ ਜਿੰਨਾ ਚਿਰ ਇਹ ਬਾਰਾਂ ਦੇ ਬਾਰਾਂ ਜਿਹੜੇ ਬਾਕੀ ਬਚੇ ਆ ਟੈਰਰਿਸਟਾਂ ਦੇ ਕੈਂਪ, ਉਹ ਤਬਾਹ ਨਹੀਂ ਕੀਤੇ ਜਾਂਦੇ। ਉਹ ਤਬਾਹ ਕਰਨ ਦਾ ਤਾਂ ਹੀ ਫਾਇਦਾ ਜੇ ਉੱਥੇ ਐਕਟੀਵਿਟੀ ਹੈਗੀਆਂ। ਤੇ ਅਸੀਂ ਸਮਝਦੇ ਹਾਂ ਕਿ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਜਿਹੜੀ ਹੈ ਇਹੋ ਜਿਹੇ ਮਿਲੀਟੈਂਟਾਂ ਨੂੰ ਦੁਬਾਰਾ ਅਕ੍ਰੋਸ ਦੀ ਬਾਰਡਰ ਭੇਜਣ ਦੀ ਕੋਸ਼ਿਸ਼ ਕਰੇ ਔਰ ਇਹ ਪਹਿਲਗਾਮ ਟਾਈਪ ਕੋਈ ਇੱਦਾਂ ਦਾ ਹੋਰ ਕਰੇ। ਹੁਣ ਜਿੱਦਾਂ ਦੋਨੋਂ ਦੇਸ਼ਾਂ ਦੀ ਸਿਚੁਏਸ਼ਨ ਟੈਂਸ ਹੈ, ਇੱਕ ਦੂਜੇ ਦੇ ਸਾਹਮਣੇ ਬੈਠੇ ਹੈਗੇ ਆ, ਤੇ ਇਹਨਾਂ ਦਾ ਕੀ ਕੰਮ ਹੈਗਾ ਕਿ ਆਰਟੀ ਫਾਇਰ ਕਰ ਦਿਓ ਸਾਡੇ ਇਲਾਕੇ 'ਚ, ਕੋਈ ਮੋਟਰ ਫਾਇਰ ਕਰ ਦਿਓ। ਹੁਣ ਜਿੱਦਾਂ ਇਹਨਾਂ ਨੇ ਪੁੰਛ 'ਚ ਕੀਤਾ, ਇੱਕ ਉੱਥੇ ਗੁਰਦੁਆਰੇ ਦੀ ਬਿਲਡਿੰਗ ਜਿਹੜੀ ਆ ਉਹ ਢੱਠੀ, ਬਾਰਾਂ ਤੇਰਾਂ ਬੰਦੇ ਜ਼ਖਮੀ ਹੋਏ, ਉੱਥੇ ਦਾ ਜਿਹੜਾ ਕੀਰਤੀਆਂ ਸੀ, ਕੀਰਤਨੀਆ, ਉਹ ਮਾਰਿਆ ਗਿਆ। ਤੇ ਕੀ ਇਹ ਟੈਰਰਿਸਟ ਐਕਟੀਵਿਟੀ ਨਹੀਂ ਹੈ? ਬਈ ਤੁਸੀਂ ਸਿਵਲੀਅਨ ਦੇ ਉੱਤੇ ਇਸ ਤਰ੍ਹਾਂ ਆਪਣੀਆਂ ਆਰਟੀ ਫਾਇਰ ਕਰ ਰਹੇ ਹੋ ਜਾਂ ਮੋਟਰ ਫਾਇਰ ਕਰ ਰਹੇ ਹੋ, ਤੇ ਇਹ what it amounts to? I feel it is more than a terrorist activity. ਅਗਰ ਤੁਸੀਂ ਸਿਵਲੀਅਨ ਦੇ ਉੱਤੇ ਡੈਲੀਬਰੇਟਲੀ ਅਟੈਕ ਕਰਦੇ ਹੋ ਤੇ ਇਹਦਾ ਮਤਲਬ ਤੇ ਇਹ ਤੇ ਫਿਰ ਉਹੀ ਹੋ ਗਿਆ, ਅਸੀਂ ਨਹੀਂ ਕੀਤਾ, ਭਾਰਤ ਸਰਕਾਰ ਇਹੋ ਜਿਹਾ ਕੰਮ ਨਹੀਂ ਕਰ ਰਹੀ। ਅੱਜ ਤਾਈਂ ਆ ਜਿਹੜੇ ਪਿਛਲੇ ਦੋ ਤਿੰਨ ਤੇ ਕੋਈ ਰਿਪੋਰਟ ਨਹੀਂ ਆਈ ਕਿ ਸਾਡੇ ਵੱਲੋਂ ਜਾਂ ਸਾਡੇ ਜਿਹੜੇ ਗਰਾਊਂਡ ਦੇ ਪਰਸਨਲ ਇੰਟੈਲੀਜੈਂਟ ਬੰਦੇ ਬੈਠੇ ਆ ਉੱਥੇ, ਜਿਹੜੇ ਸਾਨੂੰ ਇੰਟੈਲੀਜੈਂਸ ਦਿੰਦੇ ਆ, ਉਹਨਾਂ ਨੂੰ ਕੋਈ ਖਬਰ ਨਹੀਂ ਕਿ ਸਾਡੇ ਇਸ ਅਟੈਕ ਦੇ ਵਿੱਚ ਕੋਈ ਸਿਵਲੀਅਨ ਜਾਂ ਉਹਨਾਂ ਦਾ ਆਰਮੀ ਦਾ ਕੋਈ ਪਰਸਨਲ ਮਾਰਿਆ ਗਿਆ।
Colonel ਸਾਹਿਬ, ਇੱਕ ਇੱਕ ਗੱਲ ਦੱਸਿਓ, ਜਿਹੜਾ ਅੰਮ੍ਰਿਤਸਰ ਦੇ ਵਿੱਚ ਖਬਰਾਂ ਸਾਹਮਣੇ ਆ ਰਹੀਆਂ ਕਿ ਉੱਥੇ ਛੇ ਬੰਬ ਧਮਾਕੇ ਸੁਣਨ ਨੂੰ ਮਿਲੇ ਆ ਜਾਂ ਉੱਥੇ ਸ਼ੈਲਜ਼ ਮਿਲੇ ਆ ਮਿਜ਼ਲਸ ਦੇ, ਉਹ ਕੀ ਕੁਝ ਵਾਪਰਿਆ, ਤੁਸੀਂ ਕਿਵੇਂ ਉਹਨੂੰ ਦੇਖਦੇ ਹੋ?
ਨਹੀਂ, ਮੈਂ ਇਹਦੀ ਕੋਈ ਕਨਫਰਮੇਸ਼ਨ ਨਹੀਂ ਹੈਗੀ। ਪਿੱਛੇ ਜਿਹੇ ਕਿਸੇ ਨੇ ਕਿਹਾ ਕਿ ਸਾਡਾ ਇੱਥੇ ਜਲੰਧਰ ਦੇ ਕੋਈ ਪਚਵੰਜਾ ਕਿਲੋਮੀਟਰ ਦੂਰ 'ਤੇ ਕੋਈ ਚੀਜ਼ ਉੱਥੇ ਕੋਈ ਡਿੱਗੀ ਹੈਗੀ ਆ। ਜਦੋਂ ਇਹੋ ਜਿਹੇ ਹਾਲਾਤ ਦੋ ਦੇਸ਼ਾਂ ਦੇ ਬਣ ਜਾਣ ਤੇ ਇਨਵੇਰੀਏਬਲੀ ਇੱਦਾਂ ਦੀਆਂ ਖਬਰਾਂ ਤੁਹਾਨੂੰ ਸੁਣਨ ਚ ਆਉਣਗੀਆਂ। ਐਕਚੁਅਲੀ ਉਹ ਕੁਛ ਵੀ ਨਹੀਂ, ਐਵੇਂ ਹੀ ਕਿਸੇ ਨੇ ਕਿਤੇ ਅਫਵਾਹ ਫੈਲਾਤੀ, ਯਾਰ ਇੱਥੇ ਆ ਧਮਾਕਾ ਹੋ ਗਿਆ, ਹੋ ਗਿਆ, ਇੱਦਾਂ ਹੋ ਗਿਆ। ਇਹ ਸਭ ਇੱਦਾਂ ਦੀਆਂ ਨਾ ਇਹ ਫੇਕ ਨਿਊਜ਼ ਹੈਗੀਆਂ। ਮੈਂ ਨਹੀਂ ਸਮਝਦਾ ਕਿ ਕੋਈ ਇੱਦਾਂ ਦੀ ਚੀਜ਼ ਸਾਡੇ ਇਸ ਸਾਈਡ 'ਤੇ ਹੋਈ। ਹਾਂ, ਬਾਰਡਰ ਦੇ ਉੱਤੇ ਜਿਹੜੀਆਂ ਮੋਟਰ ਫਾਇਰ ਕਰਨੀਆਂ, ਆਰਟੀ ਫਾਇਰ ਕਰਨੀ ਬਿਨਾਂ ਕਿਸੇ ਟਾਰਗੇਟ ਦੇ ਅਤੇ ਐਵੇਂ ਹੀ ਫਾਇਰ ਕਰੀ ਜਾਣਾ, ਪਿੰਡਾਂ ਦੇ ਫਾਇਰ ਕਰਨਾ, ਉਹ ਇੱਕ ਅਫਰਾ ਤਫਰੀ ਫੈਲਾਉਣ ਵਾਸਤੇ ਪਾਕਿਸਤਾਨ ਆਪਣੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਕਹਿੰਦੇ ਪਿਛਲੇ ਬਾਰਾਂ ਕਿ ਪੰਦਰਾਂ ਦਿਨਾਂ ਦੇ ਵਿੱਚ ਕੋਈ ਸੱਠ ਵਾਰੀ ਇੰਟਰਨੈਸ਼ਨਲ ਬਾਰਡਰ ਦੀ ਵਾਇਲੇਸ਼ਨ ਹੋਈ ਹੈ। ਕਿੱਦਾਂ ਹੋਈ ਆ? ਫਾਇਰ ਕਰ ਰਹੇ ਆ ਉਹ, ਨਾ ਕੋਈ ਉਹਨਾਂ ਦਾ ਟਾਰਗੇਟ ਹੈ, ਨਾ ਗਲਤ। ਫਾਇਰਿੰਗ ਕਿੱਥੇ ਹੋ ਰਹੀ ਹੈ? ਸਿਵਲੀਅਨ ਦੇ ਉੱਤੇ ਜਾਂ ਪਿੰਡਾਂ ਦੇ ਉੱਤੇ, ਜਿੱਦਾਂ ਹੁਣ ਆਹ ਪੁੰਛ ਦੇ ਵਿੱਚ ਹੋਇਆ, ਇੱਦਾਂ ਹੀ ਰਜੌਰੀ ਦੇ ਵਿੱਚ, ਉੱਪਰ ਕਸ਼ਮੀਰ ਵੱਲ। ਇਹ ਨੋਰਮਲ ਕੰਮ ਹੈਗਾ ਇਹਨਾਂ ਦੀਆਂ ਫਾਇਰ ਫੁਰ ਕਰਨੀ ਜਦੋਂ ਇਹੋ ਜਿਹੀ ਸਿਚੁਏਸ਼ਨ ਹੋਣ, ਇਹੋ ਜਿਹੇ ਹਾਲਾਤ ਹੋਣ ਤੇ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਹੈਗੀਆਂ।
ਪਰ ਹੁਣ ਸਵਾਲ ਇਹੀ ਹੈ ਕਿ ਅੱਗੇ ਹੁਣ ਹੋਣ ਕੀ ਵਾਲਾ? ਚਲੋ ਇੱਕ ਪਾਸੇ ਆਪਾਂ ਇੰਡੀਆ ਵੱਲੋਂ ਕਹਿ ਦਿੰਦੇ ਆ ਕਿ ਅਜੇ ਵੀ ਬਾਰਾਂ ਇਹੋ ਜਿਹੇ ਜਗ੍ਹਾਵਾਂ ਹੈਗੀਆਂ ਨੇ ਜਿਹੜੀਆਂ ਲਿਸਟ ਵਿੱਚ ਵੀ ਹੈਗੀਆਂ, ਪਰ ਦੋ ਇੰਟਰਨੈਸ਼ਨਲ ਬਾਰਡਰਸ ਨੂੰ ਲੈ ਕੇ ਜਾਂ ਦੋ ਇੰਟਰਨੈਸ਼ਨਲ ਕੰਟਰੀਜ਼ ਨੂੰ ਲੈ ਕੇ ਜੇ ਆਪਾਂ ਗੱਲ ਕਰੀਏ ਤੇ ਕਿਸ ਤਰ੍ਹਾਂ ਦੇ ਹਾਲਾਤ ਅੱਗੇ ਬਣ ਸਕਦੇ ਆ, ਤੁਸੀਂ ਕਿੱਦਾਂ ਜੱਜ ਕਰਦੇ ਹੋ ਇਹਨੂੰ?
ਮੈਂ ਸਮਝਦਾ ਕਿ ਹੁਣ ਤੱਕ ਜੋ ਕਾਰਵਾਈ ਹੋਈ ਹੈ, ਉਸ ਕਾਰਵਾਈ ਨੂੰ ਲੈ ਕੇ ਪਾਕਿਸਤਾਨ ਕੋਈ ਵੀ ਵੱਡਾ ਹਮਲਾ ਕਰਨ ਦੇ ਕੰਮ ਕਾਬਲ ਨਹੀਂ ਹੈ। ਕੋਈ ਇੱਦਾਂ ਦਾ ਹਮਲਾ ਮੈਂ ਨਹੀਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਏਗਾ। ਇਸੇ ਸੰਦਰਭ 'ਚ ਮੈਂ ਆਪਣੇ ਦੇਸ਼ ਵਾਸੀਆਂ ਨੂੰ ਵੀ ਇੱਕ ਸੰਦੇਸ਼ ਦੇਣਾ ਚਾਹੁੰਦਾ। ਮੈਂ ਪੇਪਰ ਪੜ੍ਹਿਆ, ਕੁਛ ਮੈਂ ਦੇਖਿਆ ਵੀ ਹੈ ਕਿ ਲੋਕੀ ਖਾਮ ਖਾਈ ਲਾਈਨਾਂ ਲਾ ਕੇ ਤੇ ਪੈਟਰੋਲ ਆਪਣੀਆਂ ਗੱਡੀਆਂ 'ਚ, ਮੋਟਰਸਾਈਕਲਾਂ 'ਚ ਭਰਵਾ ਰਹੇ ਆ। ਦੇਖਿਆ ਕਿ ਲੋਕੀ ਰਾਸ਼ਨ ਇਕੱਠਾ ਕਰਕੇ ਰੱਖ ਰਹੇ ਆ। ਇਹ ਅਫਰਾ ਤਫਰੀ ਹੈਗੀ ਆ, ਇਹ ਕਿਸੇ ਨੇ ਫੈਲਾਈ ਆ। ਅਗਰ ਮੇਰੇ ਸਾਡੇ ਦੇਸ਼ ਵਾਸੀ ਇੱਦਾਂ ਕਰ ਰਹੇ ਆ ਤਾਂ ਮੈਂ ਉਹਨਾਂ ਨੂੰ ਅਪੀਲ ਕਰਾਂਗਾ ਕਿ ਇੱਦਾਂ ਦੀ ਚੀਜ਼ ਕੋਈ ਹੋਣ ਵਾਲੀ ਨਹੀਂ। ਜੇ ਤੁਸੀਂ ਇਹੋ ਜਿਹਾ ਕੰਮ ਕਰੋਗੇ ਤੇ ਤੁਹਾਡੇ 'ਤੇ ਮਹਿੰਗਾਈ ਦੀ ਜਿਹੜੀ ਆ ਨਾ ਮਾਰ, ਉਹ ਜ਼ਿਆਦਾ ਪੈਣੀ ਹੈਗੀ, ਕਿਉਂਕਿ ਉਹੀ ਮੌਕਾ ਹੈ ਜਦੋਂ ਵਪਾਰੀਆਂ ਨੂੰ, ਛੋਟੇ ਵਪਾਰੀਆਂ ਨੂੰ ਇਹੋ ਜਿਹੇ ਚੀਜ਼ਾਂ 'ਚ ਫਾਇਦਾ ਜ਼ਿਆਦਾ ਹੁੰਦਾ, ਅਤੇ ਇੱਕ ਵਾਰੀ ਕੀਮਤਾਂ ਵੱਧ ਗਈਆਂ ਤਾਂ ਉਹ ਬਾਅਦ ਦੇ ਵਿੱਚ ਦੁਖੀ ਕਰਦੀਆਂ, ਦੇਸ਼ ਵਾਸਤੇ ਵੀ ਠੀਕ ਨਹੀਂ ਹੈਗਾ। ਅਤੇ ਤੁਹਾਨੂੰ ਕੋਈ ਰਾਸ਼ਨ ਇਕੱਠਾ ਕਰਨ ਦੀ ਜ਼ਰੂਰਤ ਨਹੀਂ, ਕੋਈ ਪੈਟਰੋਲ ਪਵਾ ਕੇ ਟੈਂਕੀਆਂ ਭਰਵਾ ਕੇ ਜਾਂ ਘਰ ਰੱਖਣ ਦੀ ਜ਼ਰੂਰਤ ਨਹੀਂ, ਕੋਈ ਇੱਦਾਂ ਦੀ ਚੀਜ਼ ਨਹੀਂ ਹੋਣ ਵਾਲੀ। ਪਾਕਿਸਤਾਨ ਦੀ ਲੜਾਈ ਸਾਡੇ ਸ਼ਹਿਰਾਂ 'ਚ, ਘਰਾਂ 'ਚ, ਕੈਂਟਾਂ 'ਚ ਆਉਣ ਵਾਲੀ ਨਹੀਂ ਹੈ। ਮੈਂ ਨਹੀਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇੱਦਾਂ ਦੀ ਚੀਜ਼ ਹੋਏਗੀ। ਅਸੀਂ ਪਹਿਲੇ ਵੀ ਕਈ ਵਾਰੀ ਕਹਿ ਚੁੱਕੇ ਹੈਗੇ ਹਾਂ ਕਿ ਅਗਰ ਕਿਸੇ ਨੂੰ ਤੁਸੀਂ ਦੋ ਚਾਰ ਥੱਪੜ ਮਾਰੋਗੇ, ਭਾਵੇਂ ਉਹ ਕਿਤਨਾ ਵੀ ਮਾੜਾ ਹੋਏ, ਉਹ ਕੋਸ਼ਿਸ਼ ਕਰਦਾ ਕਿ ਉਹ ਵੀ ਇੱਕ ਥੱਪੜ ਮਾਰੇ ਜਾਂ ਕੁਛ ਨਾ ਕੁਛ ਉਹ ਤੁਹਾਡੇ ਗਲੇ ਨੂੰ ਫੜੇ। ਅਤੇ ਕਿਉਂਕਿ ਹੁਣ ਉਹ ਵੀ ਦੇਸ਼ ਹੈ ਇੱਕ, ਜਿਹਦੀ ਜਨਤਾ ਉਹਨਾਂ ਦੀ ਸਰਕਾਰ ਵੱਲ ਦੇਖ ਰਹੀ ਹੈ। ਬੇਸ਼ੱਕ ਉਹਨਾਂ ਦੇ ਜਿੰਨੀ ਵੀ ਜਨਤਾ ਹੈਗੀ ਹੈ ਤੰਗ ਹੈ ਸਰਕਾਰ ਤੋਂ, ਫੌਜ ਤੋਂ ਵੀ ਤੰਗ ਹੈ, ਪਰ ਫਿਰ ਵੀ ਉਹ ਦੇਖ ਰਹੇ ਹੈ ਕਿ ਇਹ ਸਾਡਾ ਦੇਸ਼ ਕੀ ਕਰਦਾ। ਅਤੇ ਮੈਂ ਸਮਝਦਾ ਕਿ ਉਸ ਪ੍ਰੈਸ਼ਰ 'ਚ ਆ ਕੇ ਪਾਕਿਸਤਾਨ ਛੋਟਾ ਮੋਟਾ ਛੋਟੀ ਮੋਟੀ ਕਾਰਵਾਈ ਕਰ ਸਕਦਾ, ਕੋਈ ਸਾਡੇ ਲੈਵਲ ਦੀ ਕਾਰਵਾਈ 'ਤੇ ਉਹਦੀ ਕੋਈ ਇੱਦਾਂ ਦੀ ਸ਼ਮਤਾ ਨਹੀਂ ਹੈ। ਬੇਸ਼ੱਕ ਉਹ ਤਿਆਰ ਬੈਠਾ ਰੈਡੀ ਹੈ, ਉਹਨਾਂ ਦੀ ਵੀ ਪਲੈਨਿੰਗ ਚੱਲ ਰਹੀ ਹੋਏਗੀ ਕਿ ਕਿੱਦਾਂ ਕਰਨਾ, ਪਰ ਮੈਂ ਨਹੀਂ ਸਮਝਦਾ ਕਿ ਉਹ ਇਸ ਲੈਵਲ 'ਤੇ ਆਉਣਗੇ ਕਿ ਸਾਡੇ 'ਤੇ ਸਟ੍ਰਾਈਕ ਹੋਏ ਜਾਂ ਸਾਡੇ ਕੈਂਟਾਂ ਦੇ ਉੱਤੇ ਜਾਂ ਸਾਡੇ ਆਰਮੀ 'ਤੇ ਕੋਈ ਸਟ੍ਰਾਈਕ ਹੋਏ। ਮੈਂ ਨਹੀਂ ਸਮਝਦਾ ਕਿ ਉਹ ਇਸ ਚੀਜ਼ ਨੂੰ ਜਾਂ ਇਸ ਟੈਂਸ਼ਨ ਨੂੰ ਇੰਨਾ ਕੁ ਐਸਕਲੇਟ ਕਰ ਦੇਣਗੇ ਕਿ ਦੋਨੋਂ ਦੇਸ਼ ਜਿਹੜਾ ਆਪਣੇ ਵਿੱਚ ਆਪਣੇ ਨਾਲ ਫੁੱਲ ਫਲੈਜ ਲੜਾਈ 'ਤੇ ਆਉਣ। ਮੈਂ ਨਹੀਂ ਸਮਝਦਾ।
ਅੱਛਾ Colonel ਸਾਹਿਬ, ਮੇਰਾ ਆਖਰੀ ਸਵਾਲ ਹੈ ਹੁਣ, ਜੋ ਜੋ ਸਿਚੁਏਸ਼ਨ ਹੁਣ ਤੱਕ ਬਣਦੀ ਪਈ ਹੈ, ਜਿਸ ਤਰ੍ਹਾਂ ਇਹ ਸਾਰਾ ਐਸਕੇਲੇਟ ਹੁੰਦਾ ਪਿਆ, ਤੁਸੀਂ ਐਂ ਸਮਝਦੇ ਹੋ ਕਿ ਪਾਕਿਸਤਾਨ ਜਿ- ਜਿਸ ਤਰ੍ਹਾਂ ਘਿਰਿਆ ਪਿਆ ਖਾਸ ਤੌਰ ਤੇ, ਕਿਉਂਕਿ ਬਲੋਚਿਸਤਾਨ ਵੀ ਦੂਸਰੇ ਪਾਸੇ ਹੈਗਾ, ਇੱਧਰਲੇ ਪਾਸੇ ਇੰਡੀਆ ਵੀ ਹੈਗਾ ਆ, ਕੀ ਇਹ ਇੱਕ ਕਿਊਮੂਲੇਟਿਵ ਵਾਰਫੇਅਰ ਦੇ ਵਿੱਚ ਫਸ ਸਕਦਾ ਪਾਕਿਸਤਾਨ, ਬਲੋਚਿਸਤਾਨ ਵੱਲੋਂ ਵੀ ਹਮਲੇ ਹੋਣਗੇ?
ਇਹ ਬਿਲਕੁਲ ਇਹ ਹੈ, ਉਹ ਘਿਰਿਆ ਹੋਇਆ। ਜਦੋਂ ਪਹਿਲੀਆਂ ਜਿਹੜੀਆਂ ਲੜਾਈਆਂ ਹੋਈਆਂ, ਜਿੱਦਾਂ ਪੈਂਹਠ ਦੀ ਹੋਈ, ਇਕੱਤਰ ਦੀ ਹੋਈ, ਉਦੋਂ ਇਹਨਾਂ ਨੇ, ਕਿਉਂ ਕਿ ਇਹਨਾਂ ਦੇ ਕੁਛ ਹੋਰ ਹੈ ਨਹੀਂ ਸੀ, ਇਹਨਾਂ ਦੇ ਜਿਹਾਦ ਦੇ ਨਾਂ ਦੇ ਉੱਤੇ ਸਾਡੇ 'ਤੇ ਅਟੈਕ ਕਰਤਾ। ਕਿਉਂ? ਲੋਕਾਂ ਦੀ ਜਿਹੜੀ ਅਟੈਂਸ਼ਨ ਸੀ ਉਹ ਡਾਇਵਰਟ ਕਰਕੇ ਆਪਣੀ ਸਰਕਾਰ ਤੇ ਫੌਜ 'ਤੇ ਲਿਆਉਣਾ ਚਾਹੁੰਦੇ ਸੀ ਕਿ ਫੌਜ ਜਿਹੜੀ ਆ ਉਹ ਤੁਹਾਨੂੰ ਪ੍ਰੋਟੈਕਟ ਕਰਨ ਵਾਸਤੇ ਹੈ ਬੈਠੀ ਹੈਗੀ ਆ, ਔਰ ਸਰਕਾਰ ਵੀ ਜਿਹੜਾ ਉਹ ਤੁਹਾਡੀ ਸੇਫਟੀ ਸਿਕਿਉਰਿਟੀ ਵਾਸਤੇ ਹੈਗੀ। ਤੇ ਇਹਨਾਂ ਹਾਲਾਤਾਂ ਦੇ ਵਿੱਚ ਇਹ ਜਿਹਾਦ ਜਿਹਾਦ ਕਰਕੇ ਇਹਨਾਂ ਨੇ ਦੋ ਵਾਰ ਕੀਤੀਆਂ। ਚਲੋ ਨੜਿੰਨਵੇਂ ਦੀ ਮੈਂ ਵਾਰ ਨਹੀਂ ਕਵਾਂਗਾ, ਪਰ ਪੈਂਹਠ ਇਕੱਤਰ ਦੀ ਇਹਨਾਂ ਨੇ ਵਾਰ ਕੀਤੀ। ਤੇ ਹੁਣ ਇਹ ਬਿਲਕੁਲ ਇਹੋ ਜਿਹਾ ਕੰਮ ਕਰਨ ਦੇ ਕਾਬਿਲ ਨਹੀਂ, ਕਿਉਂਕਿ ਬਲੋਚਿਸਤਾਨ ਨੇ ਦਬਾ ਕੇ ਰੱਖਿਆ, ਅਫਗਾਨਿਸਤਾਨ ਨੇ ਦਬਾ ਕੇ ਰੱਖਿਆ। ਜਿੰਨੇ ਵੀ ਉੱਥੇ ਅਗਰ ਹੁਣ ਕੋਈ ਮਸਜਿਦ ਉੱਥੇ ਟੁੱਟਦੀ ਹੈ ਜਾਂ ਕੋਈ ਹੋਰ ਬੰਬ ਧਮਾਕਾ ਹੁੰਦਾ ਉਹਨਾਂ ਦੇ ਸ਼ਹਿਰਾਂ ਦੇ ਵਿੱਚ, ਤੇ ਇਹ ਸਾਰਾ ਹੀ ਇਹਨਾਂ ਕੰਟਰੀਆਂ ਦਾ ਉਹ ਐਕਟੀਵਿਟੀ ਹੈਗੀ ਹੈ ਜਿਹੜੀ ਕਿ ਉਹ ਚਾਹੁੰਦੇ ਆ ਕਿ ਪਾਕਿਸਤਾਨ ਜਿਹੜਾ ਉਹ ਟੁੱਟੇ। ਕਿਉਂ? ਕਿਉਂਕਿ ਪਾਕਿਸਤਾਨ ਉਹਨਾਂ ਨੂੰ ਪਸੰਦ ਨਹੀਂ ਕਰਦਾ। ਜਿੱਦਾਂ ਸਾਡੇ ਨਾਲ ਲੜਾਈ, ਇੱਦਾਂ ਹੀ ਹੁਣ ਉਹਨਾਂ ਦੀ ਅਫਗਾਨਿਸਤਾਨ ਨਾਲ, ਬਲੋਚਿਸਤਾਨ ਦੇ ਨਾਲ। ਤੇ ਉਹ ਘਿਰਿਆ ਹੈਗਾ, ਉਸ 'ਚ ਕੋਈ ਇੱਦਾਂ ਦੀ ਹਿੰਮਤ ਨਹੀਂ ਹੈਗੀ ਕਿ ਉਹ ਅਫਗਾਨਿਸਤਾਨ ਨਾਲ ਵੀ ਲੜੇ, ਬਲੋਚਿਸਤਾਨ ਦੇ ਨਾਲ ਵੀ ਪੰਗਾ ਲਵੇ। ਤੇ ਐਜ਼ it ਸਾਡੇ ਨਾਲ ਤਾਂ ਪੰਗਾ ਲਾ ਹੀ ਲਿਆ, ਅਸੀਂ ਤਾਂ ਉਹਨੂੰ ਜਵਾਬ ਦੇ ਹੀ ਦਿੱਤਾ। ਤੇ ਅਸੀਂ ਤਾਂ ਇਹ ਸੋਚਦੇ ਪਏ ਹਾਂ ਕਿ ਅਗਰ ਉਹਦੀ ਕਿਤੇ ਅਕਲ ਕੰਮ ਕਰ ਜਾਏ ਤਾਂ ਹੋ ਸਕਦਾ ਉਹ ਡਾਇਲੋਗ ਵਾਸਤੇ ਟੇਬਲ 'ਤੇ ਬਹਿ ਜਾਏ ਤੇ ਸ ਭਾਰਤ ਸਰਕਾਰ ਨੂੰ ਕਹੇ ਕਿ ਨਹੀਂ, ਹੀ is ready and ਜੋ ਹੋਇਆ ਉਹ ਗਲਤ ਹੋਇਆ, ਤੇ ਜਿਹੜੇ ਉਹ ਟੈਰਰਿਸਟ ਹੈਗੇ ਆ ਉਹ ਉਹਨਾਂ ਦੇ ਅਗੇਂਸਟ ਕੋਈ ਐਕਸ਼ਨ ਲਵੇ ਤੇ ਡਾਇਲੋਗ ਹੋ ਸਕਦਾ।
ਜੀ ਬਿਲਕੁਲ, ਇਹ ਸਿਚੁਏਸ਼ਨ ਫਿਲਹਾਲ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਜੋ ਵੀ ਹੋਏਗਾ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।